ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਮਹਿਰਾਜ ਆਏ ਸੀ ਜੀ। ਮਹਿਰਾਜ ਜਿਵੇਂ ਤੁਹਾਨੂੰ ਪਤਾ ਹੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਦਾ ਪਿੰਡ ਆ ਤੇ ਬਹੁਤ ਵੱਡਾ ਪਿੰਡ ਆ। ਬਾਈ ਦਾ ਇੱਧਰ ਖੇਤਾਂ ਵਾਲੀ ਸਾਈਡ ਘਰ ਆ, ਰਾਮਪੁਰਾ ਫੂਲ ਵਾਲੀ ਸੜਕ ਵੱਲੀ। ਤੇ ਬਾਈ ਕੋਲੇ ਕਰੀਬ ਪੰਜ ਗਾਵਾਂ ਜੀ, ਪੰਜ ਤੋਂ ਛੇ ਗਾਵਾਂ ਹੈ। ਆਹ ਗਾਂ ਵੀ ਫੁੱਲ ਰਿਪੀਟਰ ਹੈ ਜੀ। ਉਹ ਗਾਂ ਤਾਂ ਮੇਰੇ ਹਿਸਾਬ ਨਾਲ 99% ਕਦੇ ਗੱਭਣ ਹੀ ਨਹੀਂ ਹੋਣੀ ਜੀ। ਚਲੋ ਇਹ ਬਾਈ ਨੇ ਖਰੀਦੀ ਹੈ, ਇਹ ਕੋਈ ਘਰ ਦੀ ਗਾਂ ਨਹੀਂ ਗੀ। ਆਹ ਗਾਂ ਫੁੱਲ ਰਿਪੀਟਰ ਹੈ ਜੀ, ਠੀਕ ਹੈ। ਆਹ ਗਾਂ ਵੀ ਰਿਪੀਟਰ ਹੈ, ਆਹ ਵੀ ਰਿਪੀਟਰ ਹੈ ਜੀ। ਇਹਦੇ ਇੱਕ ਦੇ AI ਹੋਈ ਵੀ ਆ, ਆਹ ਗਾਂ ਦੇ ਸ਼ਾਇਦ AI ਹੋਈ ਵੀ ਹੈ, ਪਤਾ ਨਹੀਂ ਇਹਦੇ ਹੋਈ ਵੀ ਹੈ, ਬਾਈ ਨੇ ਦੱਸਿਆ। ਉਹਦੇ ਹੋਈ ਵੀ ਹੈ ਨਾ? ਹਾਂ, ਇਹਦੇ AI ਹੋਈ ਆ। ਆਪਾਂ ਚੈੱਕ ਕੀਤੀ ਆ ਅੰਦਰੋਂ ਜੀ। ਇਹਨਾਂ ਦਾ ਟਰੀਟਮੈਂਟ ਅੱਜ ਸ਼ੁਰੂ ਕੀਤਾ ਚਾਰ ਗਾਵਾਂ ਦਾ। ਇੱਕ ਆ ਸਾਹਮਣੀ ਗਾਂ ਜੀ ਤੇ ਇੱਕ ਆਹ ਜੀ। ਆਹ ਆਪ ਰਮਾਡਾ ਦੀ ਵੱਛੀ ਆ ਜੀ, ਸੈਕਸਡ ਸੀਮਨ ਦੀ, ਤੇ ਚੰਗੀ ਵਹਿੜ ਆ ਪੂਰੀ। ਹਜੇ 2 ਸਾਲ ਦੀ ਹੋਈ ਨਹੀਂ ਤੇ ਮੇਰੇ ਹਿਸਾਬ ਨਾਲ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਬਾਈ ਸੂਈ ਨੂੰ ਇਹਨੂੰ? ਕਿੰਨੇ?
2 ਮਹੀਨਿਆਂ ਤੋਂ ਵੱਧ ਟਾਈਮ ਹੋ ਗਿਆ।
ਸੂਈ ਨੂੰ?
ਹਾਂ।
ਅੱਛਾ, ਸੂਈ ਨੂੰ, ਠੀਕ ਹੈ। ਤੇ ਇਹ ਬਾਈ ਕਿਵੇਂ, ਇਹ ਇਦੂੰ ਪਹਿਲਾਂ ਤੁਸੀਂ ਸੀਮਨ ਲਵਾਤਾ ਇਹਦੇ?
ਇਹਦੇ ਹੁਣ ਲਵਾਇਆ ਨਹੀਂ ਸੀ ਮੈਨੂੰ।
ਅੱਛਾ, ਇਹਦੇ ਲਵਾਇਆ ਨਹੀਂ।
ਇਹਦਾ ਪਹਿਲੀ ਵਾਰ।
ਇਹਦੇ ਪਹਿਲੀ ਵਾਰੀ ਹੈ, ਠੀਕ ਹੈ। ਇਹ ਹੀਟ 'ਚ ਨਹੀਂ ਆਈ, ਠੀਕ ਹੈ। ਇਹ ਰਿਪੀਟਰ ਨਹੀਂ ਜੀ, ਸੌਰੀ। ਤੇ ਇਹ ਵੈਸੇ ਹੀਟ 'ਚ ਆ ਚੁੱਕੀ ਹੈ, ਪਰ ਥੋੜ੍ਹੀ ਜਿਹੀ ਹਾਰਡਨੈਸ ਸੀ, ਇਹਦੇ ਦਵਾਈ ਭਰੀ ਹੈ। ਆਹ ਗਾਂ ਫੁੱਲ ਰਿਪੀਟਰ ਆ, ਬਾਈ ਨੇ ਫੜੀ ਸੀ ਲੰਪੀ ਸਕਿਨ ਵੇਲੇ ਸ਼ਾਇਦ। ਬਾਈ ਕਹਿੰਦਾ ਵੀ ਮੈਨੂੰ ਜਵਾਬ ਦਿੱਤਾ ਸੀ ਕਿਸੇ ਨੇ, ਪਰ ਇਹ ਗੱਭਣ ਹੋ ਗਈ ਸੀ ਗਾਂ। ਇਹ ਵੀ ਹੁਣ 1 ਸਾਲ ਤੋਂ ਰਿਪੀਟਰ ਹੈ ਜੀ। ਤੁਹਾਨੂੰ ਜਿਹੜੀ ਮੇਨ ਗੱਲ ਸੀ ਉਹ ਟੀਕੇ ਦਿਖਾਉਣੇ ਆ। ਬਾਈ ਨੇ ਹਰੇਕ ਸੈਕਸਰ ਟੀਕਾ ਲਵਾਇਆ ਜੀ ਤੇ ਬਹੁਤ ਜ਼ਿਆਦਾ ਟੀਕੇ ਲਵਾਈ ਬੈਠੇ ਆ ਬਾਈ ਜੀ। ਮੈਨੂੰ ਲੱਗਦਾ 50-55 ਹਜ਼ਾਰ ਦਾ ਸੀਮਨ ਲਵਾਤਾ ਹੋਊਗਾ। ਦੇਖੋ ਤੁਸੀਂ, ਪੂਰੇ ਸਾਂਭ ਕੇ ਰੱਖੇ ਵੇ ਟੀਕੇ ਆ ਸਾਰੇ। ਬਾਈ ਕਹਿੰਦਾ ਵੀ ਮੈਂ ਡਾਕਟਰ ਸਾਹਿਬ ਨੂੰ ਪੈਸੇ ਪਾ ਦਿੰਦਾ ਤੇ ਟੀਕੇ ਉਹ ਆਪਦੇ ਕੰਟੇਨਰ 'ਚ ਪਵਾ ਲੈਂਦੇ ਆ। ਠੀਕ ਹੈ, ਆਹ ਸਾਰੇ ਸੀਮਨ ਲਵਾਏ ਹੋਏ ਆ ਜੀ, ਦੇਖ ਸਕਦੇ ਹੋ ਤੁਸੀਂ। ਮੱਝਾਂ ਦੇ ਵੀ ਸੈਕਸਡ ਤੇ ਗਾਵਾਂ ਦੇ ਵੀ। ਮੱਝਾਂ ਵੀ ਬਾਈ ਕੋਲੇ ਚੰਗੀਆਂ, ਦੇਖ ਲਓ। ਬਾਈ, ਲਵਾਤਾ ਹੋਊ 50-60 ਹਜ਼ਾਰ ਦਾ ਸੀਮਨ?
ਪੂਰਾ ਵੱਧ ਬਾਈ।
ਵੱਧ?
ਰਹਿ ਗਏ ਉਹ ਛੱਡ ਤੇ ਕੋਈ।
ਅੱਛਾ, ਸਾਈਡ ਤੇ, ਠੀਕ। ਕਿੰਨਾ ਚਿਰ ਹੋ ਗਿਆ ਬਾਈ ਟੀਕੇ ਭਰਾਉਂਦਿਆਂ ਨੂੰ?
ਮੈਨੂੰ ਕਈ ਸਾਲ ਹੋ ਗਏ, ਮੇਰੇ ਕੋਲ ਬਰੀਡ ਵੀ ਬਣ ਗਈ ਬਾਈ।
ਨਹੀਂ ਨਹੀਂ, ਹੁਣ ਤੁਹਾਨੂੰ ਆ ਜਿਹੜੇ ਰਿਪੀਟਰ ਹੋਈਆਂ, ਇਹ ਆਹ ਸਾਲ ਹੀ ਹੋਈਆਂ?
ਇਹ ਆ ਸਾਲ।
ਤੇ ਕਿੰਨੇ, ਮੰਨ ਲਓ ਸਾਲ ਤੋਂ ਰਿਪੀਟਰ ਤਾਂ ਹੈਗੀਆਂ ਹਨਾ?
ਸਾਲ ਤੋਂ ਤਾਂ ਵੱਧ ਟਾਈਮ ਹੋ ਗਿਆ ਬਾਈ।
ਅੱਛਾ, ਸਾਲ ਤੋਂ ਵੱਧ ਹੋ ਗਿਆ। ਠੀਕ ਹੈ। ਆਹ ਕੱਟੀ ਆਪਣੀ ਕਿੰਨੀ ਉਮਰ ਦੀ ਹੈ?
ਇਹ ਊਂ ਤਾਂ 9 ਮਹੀਨਿਆਂ ਦੀ ਹੋਈ ਹੈ ਪੂਰੀ ਹਜੇ।
ਠੀਕ ਹੈ, ਇਹ ਕਿਹੜੇ ਸੀਮਨ ਦੀ ਹੈ ਬਾਈ?
ਇਹ ਮਹਾਬਲੀ।
ਮਹਾਬਲੀ, ਠੀਕ ਹੈ, ਠੀਕ ਹੈ। ਬਾਈ ਵਧੀਆ ਪਸ਼ੂ ਸਾਂਭਦਾ ਜੀ, ਸ਼ੌਂਕ ਨਾਲ ਪੂਰੇ ਨਾਲ, ਤੇ ਸੈਕਸਡ ਸੀਮਨ ਹੀ ਲਵਾਏ ਆ। ਦੇਖ ਲਓ ਤੁਸੀਂ, ਇੰਨੇ ਵਾਰੀ ਜਿਵੇਂ ਪਸ਼ੂ ਰਿਪੀਟ ਕਰ ਚੁੱਕੇ ਆ, ਸਾਰਿਆਂ ਦੇ ਸੈਕਸਡ ਲਵਾਏ ਆ। ਤੇ ਹੁਣ ਵੀ ਆਪਾਂ ਸੈਕਸਡ ਤੇ ਹੀ ਗੱਭਣ ਕਰਾਂਗੇ ਜੀ। ਉਧਰ ਵੀ ਬਾਈ ਦੇ ਪਸ਼ੂ ਖੜੇ ਆ ਜੀ। ਤੇ ਬਸ ਤੁਹਾਨੂੰ ਜਿਵੇਂ ਪਤਾ ਜੀ, ਆਪਾਂ ਟੂਰ ਕਰਦੇ ਹੁੰਦੇ ਹਾਂ। ਅੱਜ ਇੱਧਰ ਦਾ ਟੂਰ ਸੀ, ਬਾਈ ਜੀ ਟੂਰ ਗਰੁੱਪ 'ਚ ਐਡ ਸੀਗੇ ਆਪਣੇ। ਮਹਿਰਾਜ ਪਿੰਡ ਆ ਜੀ, ਤੁਹਾਨੂੰ ਦੱਸਿਆ। ਇਹ ਬਾਈ ਜੀ ਰਾਮਪੁਰਾ ਫੂਲ ਚ ਆਉਂਦਾ ਹਨਾ?
ਹਾਂ, ਹਾਂ।
ਰਾਮਪੁਰਾ ਫੂਲ, ਠੀਕ ਹੈ। ਤੇ ਸਾਰੀਆਂ ਹੀ ਬਾਈ ਫੁੱਲ ਟਾਈਮ ਤੋਂ ਰਿਪੀਟਰ ਆ?
ਫੁੱਲ, ਫੁੱਲ।
ਫੁੱਲ ਟਾਈਮ ਤੋਂ ਹਨਾ?
ਜ਼ੋਰ ਲੱਗਿਆ ਹੋਇਆ ਪੂਰਾ।
ਪੂਰਾ ਜ਼ੋਰ ਲੱਗਿਆ, ਹਾਂ, ਜਿਹੜੀ ਗੱਲ ਆ ਬਾਈ ਜੀ। ਆਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਆਹ ਗਾਂ ਦੇ ਬਹੁਤ ਘੱਟ ਚਾਂਸ ਆ ਬਾਈ। ਹਾਂ, ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।